ਤੇ ਆਪਾਂ ਪਹੁੰਚ ਗਏ ਜੀ ਇਸ ਜਗ੍ਹਾ ਤੇ। ਇਸ ਜਗ੍ਹਾ ਤੋਂ ਆਪਾਂ ਚਾਹ ਪੀਤੀ ਹੈ ਜੀ। ਤੇ ਇਹ ਪਿੰਡ ਹੈਗਾ ਬਹੀਰਾ, ਸਾਹਮਣੇ ਸੈਂਟਰਲ ਬੈਂਕ ਆਫ ਇੰਡੀਆ। ਇੱਧਰ ਬਾਈ ਦੁੱਧ ਲੈ ਕੇ ਆਏ ਆ, ਡਰਮ ਰੱਖਣ ਲੱਗੇ ਆ। ਤੇ ਆਪਾਂ ਇੱਧਰ ਨੂੰ ਜਾਣਾ, ਮੀਂਹ ਕਰਕੇ ਰੁਕੇ ਆ ਤੇ ਇੱਥੇ ਬਹਿ ਗਏ ਆਪਾਂ, ਅਖਬਾਰ ਪੜ੍ਹਿਆ ਥੋੜ੍ਹਾ ਜਿਹਾ, ਚਾਹ ਪੀਤੀ ਤੇ ਸਾਈਕਲ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ, ਗੇਅਰ ਸ਼ਿਫਟਿੰਗ ਦਾ ਥੋੜ੍ਹਾ ਜਿਹਾ। ਉਹ ਸਾਹਮਣੇ ਬਾਈ ਦੀ ਦੁਕਾਨ ਆ, ਉੱਥੇ ਜਾਂਦੇ ਆ ਤੇ ਸਾਈਕਲ ਕਰਾਉਣੇ ਆ ਠੀਕ ਥੋੜ੍ਹਾ ਜਿਹਾ, ਤੇ ਫਿਰ ਅੱਗੇ ਨੂੰ ਚੱਲਾਂਗੇ। ਊਨਾ ਇੱਥੋਂ ਸਤਾਰਾਂ ਕਿਲੋਮੀਟਰ ਤੇ ਨੰਗਲ ਇੱਥੋਂ ਛੱਤੀ ਕਿਲੋਮੀਟਰ। ਤੇ ਚੱਲਦੇ ਹਾਂ ਆਪਾਂ ਅਨੰਦਪੁਰ ਸਾਹਿਬ ਨੂੰ ਜਾਣਾ। ਅਨੰਦਪੁਰ ਸਾਹਿਬ ਇੱਥੋਂ ਸੱਠ ਕਿਲੋਮੀਟਰ ਦੀ ਰੇਂਜ 'ਤੇ ਆ ਤੇ ਆਪਾਂ ਅਨੰਦਪੁਰ ਸਾਹਿਬ ਨੂੰ ਅੱਗੇ ਵਧਾਂਗੇ। ਚਲੋ ਚੱਲਦੇ ਹਾਂ। ਆਪਾਂ ਜੀ ਊਨਾ ਪਹੁੰਚ ਗਏ ਤੇ ਅੱਗੇ ਨੰਗਲ ਵੱਲ ਨੂੰ ਚੱਲ ਪਏ ਜੀ। ਤੇ ਇੱਧਰੋਂ ਆਹ ਸਾਰਾ ਸ਼ਹਿਰ ਪਿੱਛੇ ਊਨਾ ਮੰਦਰ ਬਣੇ ਹੋਏ ਆ ਤੇ ਇੱਧਰ ਅੱਗੇ ਨੂੰ ਨੰਗਲ, ਚੜ੍ਹਾਈ ਬਹੁਤ ਆ ਰਹੀ ਆ ਤੇ ਆਪਾਂ ਹੌਲੀ ਹੌਲੀ ਚੜ੍ਹ ਕੇ ਅੱਗੇ ਜਾਵਾਂਗੇ। ਤੇ ਸਾਈਕਲ ਦਾ ਗੇਅਰ ਦਾ ਕੰਮ ਥੋੜ੍ਹਾ ਜਿਹਾ ਹੋਣ ਵਾਲਾ, ਗੇਅਰ ਸਿੰਗਲ ਪੁਆਇੰਟ ਹੀ ਚੱਲ ਰਿਹਾ ਤੇ ਆਪਾਂ ਅੱਗੇ ਜਾ ਕੇ ਗੇਅਰ ਨੂੰ ਕਰਾਵਾਂਗੇ ਸੈੱਟ। ਦੁਕਾਨ ਲੱਭ ਰਹੇ ਆ, ਜੇ ਕੋਈ ਲੱਭ ਗਈ ਤੇ ਅੱਗੇ ਗੇਅਰ ਨੂੰ ਸੈੱਟ ਕਰਾਉਣੇ ਆਪਾਂ। ਤੇ ਆਪਾਂ ਚੱਲਦੇ ਆਂ ਜੀ ਅੱਗੇ ਨੂੰ। ਤੇ ਆਪਾਂ ਆ ਗਏ ਸਾਈਕਲਾਂ ਦੀ ਦੁਕਾਨ ਤੇ। ਤੇ ਆ ਬੈਟਰੀਆਂ ਵਾਲੇ ਸਾਈਕਲ ਖੜਾ, ਫਾਇਰਫੌਕਸ, ਸਾਰੇ ਬਾਹਰਲੇ ਬ੍ਰਾਂਡ। ਤੇ ਸਾਹਮਣੇ ਸਮਾਨ ਆਪਣੇ ਤੇ ਆਹ ਸਾਰੇ ਸਾਈਕਲ ਲੱਗੇ ਹੋਏ ਆ। ਤੇ ਆ ਸਾਹਮਣੇ ਗੇਟ ਆ ਜਿਹੜਾ, ਇੱਥੋਂ ਅੱਗੇ ਪੰਜਾਬ ਦੀ ਹੱਦ ਸ਼ੁਰੂ ਹੋ ਜਾਂਦੀ ਆ। ਤੇ ਆਪਾਂ ਚੈੱਕ ਪੋਸਟ ਕਰਕੇ ਪਾਰ ਤੇ ਪੰਜਾਬ 'ਚ ਐਂਟਰ ਹੋਣ ਲੱਗੇ ਆ। ਇੱਥੋਂ ਅੱਗੇ ਪੰਜਾਬ ਹਿਮਾਚਲ ਦੀ ਹੱਦ ਖਤਮ ਹੁੰਦੀ ਆ। ਆ ਲਾਸਟ ਚੈੱਕ ਪੁਆਇੰਟ ਆ, ਇਹ ਤੋਂ ਗਾਂਹ ਪੰਜਾਬ ਸਟਾਰਟ ਹੋ ਜਾਂਦਾ ਆ। ਆਪਣਾ ਆ ਗਿਆ ਸੋਹਣਾ ਪੰਜਾਬ ਤੇ ਪੰਜਾਬ ਦੀਆਂ ਬੱਸਾਂ ਵੀ ਆਉਣੀਆਂ ਸਟਾਰਟ ਹੋ ਗਈਆਂ। ਤੇ ਇੱਧਰਲੇ ਪਾਸੇ ਆ ਆਪਣਾ ਪੰਜਾਬ। ਤੇ ਆਪਾਂ ਆ ਗਏ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤੇ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਤੇ ਇੱਧਰਲੇ ਪਾਸੇ ਜੋੜਾ ਘਰ ਤੇ ਇੱਧਰਲੇ ਪਾਸੇ ਆਪਣੇ ਲੰਗਰ ਹਾਲ।
ਕਰਕੇ।
ਚੱਲ ਫਿਰ ਇੱਥੋਂ ਦੀ ਸ਼ੁਰੂ ਹੋਣਾ।
ਚੱਲ ਬਈ ਵਾਹ, ਇੱਧਰ ਦੀ ਜਾਣ ਵਾਲਾ।
ਇੱਕ ਸੌ ਬੱਤੀ ਪੌੜੀਆਂ, ਮਰ ਜਾਂਗੇ ਭਰਾਵਾ।
ਹੂੰ।
ਰਹਿਣ ਦੇ, ਸੌ ਕਿਲੋ ਦਾ ਸਰੀਰ ਹੈ ਮੇਰਾ। ਦੇਖੀ ਯਾਰ, ਆ ਜਾ ਆ ਜਾ।
ਇਹ ਹੈ ਜੀ ਤਪ ਸਥਾਨ ਮਾਤਾ ਸਾਹਿਬ ਕੌਰ ਜੀ ਦਾ, ਤੇ ਇੱਥੇ ਆਪਾਂ ਆ ਕੇ ਦਰਸ਼ਨ ਕੀਤੇ। ਤੇ ਤੇ ਆਪਾਂ ਆ ਗਏ ਜੀ ਗੁਰਦੁਆਰਾ ਸੀਸਗੰਜ ਸਾਹਿਬ। ਇੱਥੇ ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਕੀਤਾ ਗਿਆ ਸੀ। ਤੇ ਆਹ ਖੂਹ ਆ ਜੀ ਗੁਰਦੁਆਰੇ ਦੇ ਅੰਦਰ। ਇਤਿਹਾਸ ਖੂਹ ਕਿਲ੍ਹਾ ਅਨੰਦਪੁਰ ਸਾਹਿਬ ਦੇ ਅੰਦਰ ਆਪਾਂ ਆ ਕੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ ਜੀ। ਆਪਾਂ ਦਰਸ਼ਨ ਕੀਤੇ ਭੋਰਾ ਸਾਹਿਬ ਜੀ ਦੇ ਅਨੰਦਪੁਰ ਸਾਹਿਬ। ਤੇ ਆਹ ਮਸੰਦਾ ਵਾਲਾ ਖੂਹ।
ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਨੂੰ ਅਦਮੀ ਸ਼ਕਤੀ ਦਿੱਤੀ ਹੈ।